ਕੱਲ੍ਹ ਆਪਾਂ ਇੱਕ ਖਬਰ ਤੇ ਗੱਲਬਾਤ ਕੀਤੀ ਪਟਿਆਲੇ ਦੀ ਕਰਨਲ ਸਾਹਿਬ ਦੀ ਕੁੱਟਮਾਰ ਵਾਲੀ, ਜਿਹੜੀ ਕਾਫੀ ਚਰਚਾ ਉਸ ਗੱਲ ਦੀ ਹੋਈ। ਉਹਦੇ ਵਿੱਚ ਵੀ ਕਹਿੰਦੇ ਕੁਝ ਨਵੀਆਂ ਚੀਜ਼ਾਂ ਬਾਹਰ ਆ ਰਹੀਆਂ ਨੇ, ਕਿਉਂਕਿ ਉਹ ਜਿਸ ਢਾਬੇ ਤੇ ਕਹਿੰਦੇ ਹੋਇਆ ਸਾਰਾ ਕੁਝ ਇਹ ਹਰਬੰਸ ਢਾਬੇ ਤੇ, ਉਹਨਾਂ ਦੇ ਵੀ ਕੁਝ ਬਿਆਨ ਆਏ ਨੇ। ਤਾਂ ਮਿੰਟੂ ਜੀ, ਤੁਸੀਂ ਉਸ ਦਿਨ ਵੀ ਪਹਿਲੇ ਦਿਨ ਹੀ ਇਹ ਗੱਲ ਕਹੀ ਸੀ ਕਿ ਆਪਾਂ ਇੱਥੋਂ ਹੀ ਬੈਠੇ ਇਹ ਨਹੀਂ ਕਹਿ ਸਕਦੇ ਕਿ ਕੌਣ ਸਹੀ ਹੈ ਕੌਣ ਗਲਤ ਹੈ ਨਾ। ਤਾਂ ਇਹਦੇ 'ਚ ਕੁਝ ਕੋਈ ਨਵੀਂ ਚੀਜ਼ ਸਾਹਮਣੇ ਆ ਰਹੀ ਹੈ ਉਸ ਐਂਗਲ ਤੋਂ, ਜਿਹੜਾ ਇੱਕ ਪਾਸੋਂ ਐਂਗਲ ਦੇਖਿਆ ਜਾ ਰਿਹਾ ਸੀ, ਕੋਈ ਹੋਰ ਕੋਣ ਵੀ ਬਣ ਰਿਹਾ
ਨਹੀਂ, ਦੇਖੋ, ਢਾਬਾ ਮਾਲਕ ਸਾਹਮਣੇ ਆਇਆ ਕਿ ਬਈ ਇੱਦਾਂ ਇੱਦਾਂ ਹੋਇਆ ਜੀ ਕਿ ਦੋਵੇਂ ਪਿਓ ਪੁੱਤ ਪੈਗ ਸ਼ੈਗ ਲਾ ਰਹੇ ਸੀ, ਮੈਗੀ ਮੰਗੀ ਹੈ ਸਾਥੋਂ ਤੇ ਅਸੀਂ ਇਹਨਾਂ ਨੂੰ ਕਿਹਾ ਕਿ ਵੀ ਗੱਡੀ ਇੱਥੇ ਨਾ ਲਾਓ।
ਜੀ ਹੂੰ
ਫਿਰ ਸਾਡਾ ਮੁਲਾਜ਼ਮ ਕਹਿ ਕੇ ਆਇਆ ਤੇ ਇਹਨਾਂ ਨੇ ਕਿਹਾ ਨਹੀਂ ਨਹੀਂ ਅਸੀਂ ਅਫਸਰ ਹਾਂ, ਮੈਂ ਆਪੇ ਦੇਖ ਲੂੰਗਾ।
ਜੀ।
ਤੇ ਮੁੜ ਕੇ ਸਿਵਲ ਡਰੈਸ 'ਚ ਆਏ ਨੇ, ਮੈਨੂੰ ਨਹੀਂ ਪਤਾ ਕੌਣ, ਤੇ ਉਹਨਾਂ ਨਾਲ ਝਗੜਾ ਹੋ ਗਿਆ, ਇਹਨਾਂ ਨੇ ਵਾਧਾ ਕੀਤਾ, ਫਿਰ ਉਹਨਾਂ ਨੇ ਵੀ ਆਪਦਾ ਕੰਮ ਕਰਤਾ।
ਹੂੰ ਹੂੰ
ਤਾਂ ਇਹਦਾ ਮਤਲਬ ਹੈ ਕਿ ਕਹਾਣੀ ਨੂੰ ਪਲਟਵਾਂ ਰੂਪ ਦਿੱਤਾ ਹੈ ਇਸ ਢਾਬਾ ਮਾਲਕ ਨੇ।
ਜੀ ਬਿਲਕੁਲ। ਕੱਲ੍ਹ ਵਾਲਾ ਐਂਗਲ ਹੋਰ ਸੀ, ਕੱਲ੍ਹ ਵਾਲਾ ਐਂਗਲ ਇਹਨਾਂ ਵਾਲੇ ਪੱਖ ਤੋਂ ਸੀ, ਅੱਜ ਦੂਸਰੇ ਪੱਖ ਤੋਂ ਨਜ਼ਰ ਆ ਰਿਹਾ।
ਹਾਂਜੀ, ਤਾਂ ਗੱਲ ਇਹ ਆ ਕਿ ਇਸ ਮਾਮਲੇ ਦੇ ਵਿੱਚ ਹੁਣ ਜੇ ਆਪਾਂ ਦੇਖੀਏ ਕਿ ਭਈ ਢਾਬੇ ਵਾਲਾ ਆ ਗਿਆ ਸਾਹਮਣੇ, ਤਾਂ ਢਾਬਾ ਉਹਨੇ ਚਲਾਉਣਾ ਨਹੀਂ ਗਾ।
ਜੀ।
ਸਾਰੇ ਤਾਂ ਉੱਥੇ ਟੌਪ ਦੇ ਜਿਹੜੇ ਥਾਣੇਦਾਰ ਆ ਇਸ ਕੇਸ ਦੇ ਵਿੱਚ ਜਿਨ੍ਹਾਂ ਦੇ ਨਾਂ ਲਏ ਜਾ ਰਹੇ ਆ।
ਜੀ। ਹੂੰ
ਸਰ, ਪਟਿਆਲੇ ਜ਼ਿਲ੍ਹੇ ਦੀ ਪੁਲਿਸ ਦੀ ਕਰੀਮ ਆ ਉਹ, ਤੇ ਢਾਬੇ ਵਾਲਾ ਤਾਂ ਠੀਕ ਹੈ ਨਾ ਜੀ।
ਹੂੰ ਬਿਲਕੁਲ।
ਤੇ ਢਾਬੇ ਤਾਂ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ, ਪਹਿਲੀ ਗੱਲ ਤਾਂ ਇਹ ਹੈ ਕਿ ਢਾਬੇ ਵਾਲੇ ਨੂੰ ਵੀ ਸਵਾਲ ਹੈ ਕਿ ਇਹਦੇ ਕੋਲ ਕੀ ਪਰਮਿਟ ਹੈਗਾ ਸੀਗਾ ਇੰਨੀ ਰਾਤ ਨੂੰ, ਇਹ ਆਪ ਹੀ ਟਾਈਮ ਦੱਸ ਰਿਹਾ ਕਿ ਸ਼ਾਇਦ ਸਾਢੇ ਬਾਰਾਂ।
ਹੂੰ ਸਾਢੇ ਕੁ ਬਾਰਾਂ ਸ਼ਾਇਦ ਜੀ।
ਇਹ ਕੀ ਇਹ ਐਸਾ ਜਦੋਂ ਰੈਸਟੋਰੈਂਟਾਂ ਵੀ ਬੰਦ ਹੋ ਜਾਂਦੀਆਂ, ਜਦੋਂ ਸ਼ਾਇਦ ਬਾਰ ਵੀ ਬੰਦ ਹੋ ਜਾਂਦੇ ਹੋਣਗੇ, ਉਸ ਥਾਂ ਤੇ ਠੇਕੇ ਵੀ ਬੰਦ ਹੋ ਜਾਂਦੇ ਹੋਣਗੇ, ਤੇ ਇਹ ਖੋਲ੍ਹ ਕੇ ਉੱਥੇ ਬਹਿੰਦਾ, ਪੈਗ ਪੁੱਗ ਦਾ ਪ੍ਰੋਗਰਾਮ ਇਹਦਾ ਚੱਲਦਾ ਹੈ, ਤੇ ਇਹ ਤਾਂ ਫਸੇ ਫਸਿਆ, ਇਹਨੂੰ ਤਾਂ ਪੁਲਿਸ ਵਾਲੇ ਸ਼ਾਮ ਨੂੰ ਸ਼ਾਮ ਨੂੰ ਘੇਰ ਸਕਦੇ ਆ।
ਹੂੰ ਜੀ। ਹੂੰ ਫਸੇ ਫਸੇ ਬਿਲਕੁਲ ਜੀ। ਹੂੰ
ਤਾਂ ਦੂਜੀ ਗੱਲ ਜਿਹੜੀ ਆ ਕਿ ਦਾਰੂ ਵਾਲੀ, ਦੇਖੋ ਹਨਾ ਵੀ ਦਾਰੂ ਪੀਤੀ ਹੈ ਕਿ ਨਹੀਂ ਪੀਤੀ ਜਾਂ ਇੱਧਰੋਂ ਵਧੀਕੀ ਹੋਈ। ਮੈਂ ਕੱਲ੍ਹ ਵੀ ਤੁਹਾਨੂੰ ਗੱਲ ਕਹੀ ਸੀਗੀ ਕਿ ਦੇਖੋ, ਮੈਂ ਪਹਿਲਾਂ ਹੀ ਗੁੰਜਾਇਸ਼ ਰੱਖੀ ਸੀ ਇਸ ਮਾਮਲੇ 'ਚ ਕਿ ਰਾਤ ਦਾ ਟਾਈਮ ਹੈ, ਖਾਧੀ ਪੀਤੀ ਦਾ ਚੱਕਰ ਹੋ ਜਾਂਦਾ ਕਈ ਵਾਰ, ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਪੁਲਿਸ ਵਹਿਸ਼ੀ ਬਣ ਜਾਵੇ ਕਿਤੇ ਵੀ।
ਹੂੰ ਜੀ। ਹੂੰ ਜੀ।
ਪੁਲਿਸ ਦਾ ਕੰਮ ਹੈ ਬੰਦੇ ਤੇ ਕਾਬੂ ਪਾਓ, ਉਸ ਤੋਂ ਬਾਅਦ ਪਰਚਾ ਪਾਓ, ਗੱਲ ਖਤਮ ਹੈ।
ਬਿਲਕੁਲ, ਕਾਰਵਾਈ ਕਰੋ ਬਸ ਕਾਨੂੰਨੀ।
ਤਾਂ ਇਹਦੇ 'ਚ ਤਾਂ ਉਲਟ ਹੋਇਆ ਨਾ, ਇਹਦੇ 'ਚ ਤੇ ਉਲਟ ਹੋਇਆ ਕਿ ਸੱਟਾਂ ਦੇਖੋ ਵੱਜੀਆਂ ਅਗਲਿਆਂ ਦੇ, ਸਿਰ ਪਾਟੇ ਆ।
ਜੀ ਜੀ। ਹੂੰ
ਅੱਛਾ, ਫਿਰ ਆ ਜਿਹੜੀ ਇੱਕ ਮਤਲਬ ਕਿ ਮੈਡੀਕਲ ਰਿਪੋਰਟ ਹੈ ਜਿਹੜੀ, ਠੀਕ ਹੈ ਜੀ, ਜਿਹਦੇ ਵਿੱਚ ਖੁਦ ਮਤਲਬ ਕਿ ਦਰਜ ਹੈ ਕਿ not under any influence of alcohol, ਠੀਕ ਹੈ ਜੀ, ਪਰ ਇਹ ਕਲੀਅਰ ਨਹੀਂ ਹੈ ਜਿਹੜੀ ਮਾਨਿਕ ਗੋਇਲ ਨੇ ਪਾਈ ਹੈ ਕਿ ਕਿਹਦੀ ਹੈ, ਦੋਨਾਂ 'ਚ, ਕਿਉਂਕਿ ਦੋ ਨੇ ਨਾ ਪਿਓ ਪੁੱਤਰ ਨੇ, ਪਰ ਉੱਥੇ ਤਾਂ ਦੋਨਾਂ ਬਾਰੇ ਕਿਹਾ ਜਾ ਰਿਹਾ ਕਿ ਦੋਨੇ ਹੀ ਪੈਗ ਲਾ ਰਹੇ ਸੀਗੇ, ਤੇ ਜੇ ਇੱਕ ਦੀ ਵੀ ਆ ਤਾਂ ਘੱਟੋ ਘੱਟ ਇੱਕ ਤੇ ਫਿਰ ਮਾਮਲਾ ਜਿਹੜਾ ਉਹ ਡਿੱਗਦਾ ਹੈ ਨਾ ਕਿ ਕੋਈ ਵੀ ਡਾਕਟਰ ਆ ਜਦੋਂ ਇਸ ਤਰ੍ਹਾਂ ਦਾ ਲੜਾਈ ਝਗੜੇ ਦਾ ਤੇ ਖਾਸ ਤੌਰ ਤੇ ਇਸ ਤਰ੍ਹਾਂ ਦਾ ਕੇਸ ਹੋਵੇ, ਉਹ ਸਭ ਤੋਂ ਪਹਿਲਾਂ ਰਾਤ ਨੂੰ ਇਹੀ ਕਹਿੰਦੇ ਆ ਨਾ ਕਿ ਬੰਦੇ ਨੇ ਦਾਰੂ ਵਗੈਰਾ ਪੀਤੀ ਹੈ ਕਿ ਨਹੀਂ।
ਹੂੰ ਜੀ। ਹੂੰ, ਬਿਲਕੁਲ। ਹੂੰ। ਜੀ। ਬਿਲਕੁਲ ਬਿਲਕੁਲ।
ਸਾਫ ਨੇ, ਡਾਕਟਰ ਕਮਲੇ ਥੋੜੀ ਆ, ਤਾਂ ਉਹਨਾਂ ਨੇ ਤੇ ਵਿੱਚ ਦਰਜ ਕੀਤਾ ਹੋਇਆ ਜੀ ਜੋ ਮਤਲਬ ਕਿ ਆ ਜਿਹੜੀ ਮੈਡੀਕਲ ਰਿਪੋਰਟ ਹੈ ਜੀ।
ਜੀ। ਹੂੰ।
ਤੇ ਇਹਦੇ ਵਿੱਚ ਹੁਣ ਦੇਖੋ, ਮੈਂ ਇਹ ਨਹੀਂ ਕਹਿ ਸਕਦਾ ਕਿ ਕਿਹਦੀ ਆ, ਪਰ ਇਹ ਇੱਕ ਉੱਥੇ ਮੈਂ ਡਾਊਨਲੋਡ ਕੀਤੀ ਸੀਗੀ, ਮਾਨਿਕ ਗੋਇਲ ਨੇ ਇਹ ਪਬਲਿਸ਼ ਕੀਤੀ ਹੋਈ ਆ।
ਹੂੰ। ਜੀ।
ਅੱਗੇ ਆ ਜਾਓ, ਠੀਕ ਹੈ, ਚਲੋ ਇਹ ਤਾਂ ਹੋ ਗਿਆ। ਹੁਣ ਮਤਲਬ ਕਿ ਜਿੱਦਾਂ ਇਹਨਾਂ ਨੇ ਕਿਹਾ ਢਾਬਾ ਮਾਲਕ ਸਾਹਿਬ ਜਿਹੜੇ ਆਏ ਆ ਸਾਹਮਣੇ, ਤੇ ਦੂਜੇ ਪਾਸੇ ਇਹ ਕਹਿ ਦਿੱਤਾ ਕਿ ਦਾਰੂ ਦਾਰੂ ਵਾਲਾ ਜਿਹੜੀ ਉਹ ਮੈਡੀਕਲ ਰਿਪੋਰਟ ਜੋ ਦਾਅਵਾ ਕੀਤਾ ਜਾ ਰਿਹਾ ਕਿ ਉਹਨਾਂ ਚੋਂ ਹੀ ਕਿਸੇ ਇੱਕ ਦੀ ਆ, ਤਾਂ ਉਹਦੇ ਵਿੱਚ ਤੇ ਇਦਾਂ ਲਿਖਿਆ ਵਾ।
ਜੀ। ਹੂੰ।
ਇਹ ਵੀ ਇੱਕ ਵੱਡਾ ਸਵਾਲ ਬਣ ਗਿਆ ਨਾ।
ਬਿਲਕੁਲ।
ਤੇ ਦੇਖੋ ਫਿਰ ਪੁਲਿਸ ਦੀ ਕਾਰਵਾਈ ਤੇ ਵੀ ਸਰ ਸਵਾਲ ਹੈਗਾ ਨਾ ਕਿ ਮਤਲਬ ਜਿਹੜੇ ਪੁਲਿਸ ਮੁਖੀ ਸੀਗੇ ਜੀ ਉੱਥੋਂ ਦੇ ਨਾਨਕ ਸਿੰਘ ਜੀ, ਉਹ ਤੇ ਕਹਿ ਰਹੇ ਆ ਕਿ ਅਸੀਂ ਬਾਰਾਂ ਬੰਦੇ ਸਸਪੈਂਡ ਕਰ ਦਿੱਤੇ ਨੇ।
ਜੀ। ਜੀ। ਹੂੰ।
ਬਾਰਾਂ ਸਸਪੈਂਡ ਕਿਹੜੇ ਕੀਤੇ ਆ ਉਹ ਕਿਸੇ ਨੂੰ ਪਤਾ ਹੀ ਨਹੀਂ।
ਉਹ ਕਿਸੇ ਨੂੰ ਪਤਾ ਨਹੀਂ।
ਝੋਲ ਦੇਖੋ ਕਹਾਣੀ 'ਚ। ਅੱਛਾ, ਆਹ ਐਫ ਆਈ ਆਰ the copy ਵੀ ਤੁਸੀਂ ਗੌਰ ਨਾਲ ਦੇਖੋ ਕਿ F I R the copy ਜਿਹੜੇ ਤੇ ਬੰਦੇ ਦਾਅਵਾ ਕਰ ਰਹੇ ਕਿ ਸਾਨੂੰ ਕੁੱਟਿਆ, ਸੀ ਸੀ ਟੀ ਵੀ ਫੋਟੋਆਂ ਨੇ, ਹਨਾ, ਇਹ ਇਹ ਸਾਰਾ ਕੁਛ ਆ, ਜਿਨ੍ਹਾਂ ਦੀ ਐਮ ਐਲ ਆਰ ਵੀ ਕੱਟੀ ਗਈ ਹੋਊਗੀ ਸ਼ਾਇਦ, ਜਿਹੜੇ ਬੰਦੇ ਮਤਲਬ ਕਿ ਸੱਟਾਂ ਖਾ ਕੇ ਪੀੜਤ ਨੇ ਉਹਨਾਂ ਦੇ ਬਿਆਨਾਂ ਤੇ ਪਰਚਾ ਨਹੀਂ ਕੱਟ ਹੋਇਆ, ਪਰਚਾ ਕੱਟ ਹੋਇਆ ਢਾਬੇ ਦੇ ਮਾਲਕ ਤੇ।
ਜੀ। ਹੂੰ। ਜੀ। ਢਾਬੇ ਵਾਲੇ ਤੇ, ਬਿਲਕੁਲ ਬਿਲਕੁਲ।
ਪਰਚਾ ਤੇ ਉਹਦੇ ਬਿਆਨਾਂ ਤੇ ਹੋਇਆ ਨਾ, ਢਾਬਾ ਮਾਲਕ ਦੇ ਬਿਆਨਾਂ ਤੇ ਕਿ ਲਓ ਜੀ ਇਹ ਸਿਵਿਕ ਗੱਡੀ ਦੇ ਵਿੱਚ ਆਏ ਸੀਗੇ ਜੀ ਇਦਾਂ, ਤਾਂ ਉਹ ਤਾਂ ਸਾਰੀ ਐਫ ਆਈ ਆਰ ਹੀ ਉਲਟੇ ਉਹਨਾਂ ਦੇ, ਉਹ ਤਾਂ ਹੋਰ ਕਰਨਲ ਨੂੰ ਫਸਾ ਦੇਣਗੇ ਇਸ ਐਫ ਆਈ ਆਰ ਦੇ ਮੁਤਾਬਕ।
ਹੂੰ ਹੂੰ ਜੀ। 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 ਹੂੰ।
ਤੇ
ਬਿਲਕੁਲ, ਜਿਹੜੇ ਸਸਪੈਂਡ ਕੀਤੇ ਪੁਲਿਸ ਵਾਲੇ, ਇਸ ਹਿਸਾਬ ਨਾਲ ਤੇ ਸਾਰੇ ਬਚ ਜਾਣੇ ਉਹ ਤੇ।
ਤਾਂ ਗੱਲ ਇਹ ਹੈ ਕਿ ਮੇਰੇ ਖਿਆਲ ਦੇ ਨਾਲ ਇਹ ਕਾਫੀ ਜਿਹੜਾ ਹੈ ਨਾ ਇਹ ਮਾਮਲਾ ਸੋਚਣ ਵਿਚਾਰਨ ਵਾਲਾ ਹੈ। ਬਿਲਕੁਲ।
ਜੀ।
ਮੈਂ ਨਾ ਇੱਕ ਇਹ ਇਹ ਵੀ ਸੋਚਦਾ ਪਿਆ ਸੀਗਾ ਕਿ ਹੋਵੇ ਕਰਨਲ ਰੈਂਕ ਦਾ ਬੰਦਾ ਰਾਤ ਨੂੰ ਯਾਰ ਬਾਰਾਂ ਸਾਢੇ ਬਾਰਾਂ ਸੜਕ ਤੇ ਦਾਰੂ ਪੀਂਦਾ ਫਿਰਦਾ, ਤਾਂ ਮਤਲਬ ਕਿ ਉਹਨੂੰ ਕੋਈ ਪਰਵਾਹ ਨਹੀਂ ਹੈ।
ਹੂੰ।
ਦੂਜੀ ਗੱਲ, ਆਪਦੇ ਮੁੰਡੇ ਨੂੰ ਨਾਲ ਲਿਜਾ ਕੇ ਦਾਰੂ ਹੈ, ਜੇ ਚਲੋ ਪਿਓ ਪੁੱਤ ਲਾ ਵੀ ਲੈਂਦੇ ਨੇ ਪਿਓ ਪੁੱਤ, ਉਹ ਤੇ ਫਿਰ ਉਹਨਾਂ ਨੂੰ ਕੀ ਲੋੜ ਹੈ ਸੜਕਾਂ ਤੇ ਧੱਕੇ ਖਾਣ ਦੀ, ਉਹ ਘਰੇ ਵੀ ਮੈਗੀ ਬਣਾ ਸਕਦੇ ਸੀਗੇ।
ਮੁੰਡੇ ਨੂੰ, ਬਿਲਕੁਲ, ਇਹ ਸਵਾਲ ਜਿਹਾ ਬਿਲਕੁਲ ਕੁਐਸਚਨ ਮਾਰਕ ਲੱਗਦਾ ਹੈ। ਹੂੰ। ਜੀ। ਬਣਾ ਸਕਦੇ ਸੀ, ਬਿਲਕੁਲ।
ਤਾਂ ਵੀ ਕੀ ਸਮਝ ਨਹੀਂ ਆ ਰਹੀ ਕਹਾਣੀ। ਤੇ ਗੱਲਾਂ ਤੇ ਇਹ ਵੀ ਸੁਣਨ ਨੂੰ ਮਿਲ ਗਈਆਂ ਹੈ ਕਿ ਇਸ ਪਰਿਵਾਰ ਨੂੰ ਮਤਲਬ ਕਿ ਕੁਝ ਜਿਹੜੇ ਪੁਲਿਸ ਦੇ ਪੱਖੀ ਬੰਦੇ ਸੀ ਜਾਂ ਪੁਲਿਸ ਵਾਲੇ ਕਹਿ ਲਓ, ਉਹਨਾਂ ਨੇ ਕਿਹਾ ਕਿ ਬਈ ਤੁਸੀਂ ਵੀ ਪਟਿਆਲੇ ਰਹਿਣਾ, ਅਸੀਂ ਵੀ ਪਟਿਆਲੇ ਰਹਿਣਾ, ਫਿਰ ਪੁਲਿਸ ਨੇ ਵੀ ਪਟਿਆਲੇ ਰਹਿਣਾ ਤੇ ਨਿਬੇੜਾ ਹੋਊਗਾ।
ਹੂੰ। ਜੀ।
ਤਾਂ ਮਤਲਬ ਕਿ ਕਈ ਪੱਖ ਨੇ ਇਹਦੇ। ਹਾਲਾਂਕਿ ਜੇ ਤੁਸੀਂ ਦੇਖੋਗੇ ਤਾਂ ਇਹ ਸੋਸ਼ਲ ਮੀਡੀਆ ਤੇ ਕੰਪੇਨ ਵੀ ਚੱਲ ਰਹੀ ਹੈ ਪੁਲਿਸ ਵਾਲਿਆਂ ਦੇ ਹੱਕ 'ਚ। ਮੈਂ ਜਿਵੇਂ ਤੁਹਾਨੂੰ ਦੱਸਿਆ, ਬੜੇ ਮਸ਼ਹੂਰ ਨੇ ਥਾਣੇਦਾਰ ਸਾਰੇ ਉੱਥੋਂ ਦੇ।
ਜੀ ਜੀ।
ਉਹ ਇਹਨਾਂ ਦੇ ਹੱਕ 'ਚ ਵੀ ਇੱਕ ਕੈਂਪੇਨ ਚੱਲ ਰਹੀ ਆ। ਖੁਦ ਸਾਨੂੰ ਮੈਸੇਜ ਆ ਰਿਹਾ, ਮੈਨੂੰ ਵੀ ਮੈਸੇਜ ਆਏ ਨੇ।
ਹੂੰ।
ਚਲੋ ਆਪਾਂ ਰਿਵੀਲ ਨਹੀਂ ਕਰਦੇ ਕਿਸੇ ਦੀ ਆਈਡੀ, ਹਰੇਕ ਦਾ ਚਲੋ ਆਪਣੇ ਤੱਕ ਰਸਾਈ ਕਰਨ ਦਾ ਹੱਕ ਹੈ, ਕੋਈ ਕਹਿੰਦਾ ਗੱਲ ਤੇ ਕਹੀ ਜਾਵੇ।
ਜੀ। ਜੀ ਜੀ।
ਮਤਲਬ ਕਿ ਕੁਝ ਸਮਾਜ ਸੇਵੀ ਜਿਹੜੇ ਆ ਇੱਧਰ ਸਮਾਣੇ ਵਾਲੀ ਸਾਈਡ ਦੇ ਸ਼ਾਇਦ, ਉਹ ਉਹ ਵੀ ਵੀਡੀਓ ਬਣਾ ਕੇ ਪਾ ਰਹੇ ਆ ਕਿ ਵੀ ਠੀਕ ਆ, ਪੁਲਿਸ ਬਈ ਅੱਛਾ ਕੰਮ ਕਰਦੀ, ਉਹਨੂੰ ਅੱਛਾ ਕਹਿਣਾ ਚਾਹੀਦਾ।
ਹੂੰ।
ਤਾਂ ਇਹ ਆ ਕਿ ਇਹਦੇ ਵਿੱਚ ਇਹ ਠੀਕ ਹੈ ਫੌਜ ਦਾ ਸਨਮਾਨ ਕਰਨਾ ਚਾਹੀਦਾ, ਪਰ ਇਹਦੇ 'ਚ ਪੁਲਿਸ ਵਾਲਿਆਂ ਨਾਲ ਧੱਕਾ ਹੋ ਗਿਆ।
ਹੂੰ।
ਉਹ ਕੁਝ ਲੋਕ ਉਹਨਾਂ ਦੇ ਪੱਖ 'ਚ ਵੀ ਆਏ ਨੇ।
ਜੀ ਜੀ ਬਿਲਕੁਲ।
ਤਾਂ ਮਤਲਬ ਕਿ ਓਵਰਆਲ ਤੇ ਇਹੋ ਆ ਕਿ ਜਾਂਚ ਪੜਤਾਲ ਜਿਹੜੀ ਆ ਉਹ ਚਲੋ ਇਹਨਾਂ ਨੇ ਖੋਲ੍ਹ ਤੇ ਦਿੱਤੀ ਆ, ਪਰ ਜੋ ਮੌਜੂਦਾ ਹਾਲਾਤ ਨੇ, ਕਾਗਜ਼ਾਤ ਨੇ ਜਾਂ ਰੌਲੇ ਰੱਪੇ ਨੇ, ਵਿਰੋਧਾਭਾਸ ਆ, ਉਹ ਤੇ ਇਦਾਂ ਕਿ ਚੁਸਤ ਚਲਾਕੀਆਂ ਨਾਲੋਂ ਨਾਲ ਹੀ ਚੱਲ ਰਹੀਆਂ ਜਾਂਚ ਦੇ।
ਹੂੰ। ਜੀ। ਬਿਲਕੁਲ। ਹੂੰ। ਜੀ ਜੀ ਦੇਖੋ ਹੁਣ ਫਿਰ ਨਖੇੜਾ ਤੇ ਨਿਬੇੜਾ ਕਿਵੇਂ ਹੋਊਗਾ ਇਸ ਚੀਜ਼ ਦਾ। ਖੈਰ ਕੁਛ ਮਿੱਤਰ ਕਹਿ ਰਹੇ ਨੇ, ਕੁਲਵਿੰਦਰ ਜੀ ਵੀ ਕਹਿ ਰਹੇ ਨੇ, ਅੰਮ੍ਰਿਤਪਾਲ ਸਿੰਘ ਜੀ ਵੀ ਕਹਿ ਰਹੇ ਕਿ ਰਜਿੰਦਰਾ ਹਸਪਤਾਲ ਦੀ ਮੈਡੀਕਲ ਰਿਪੋਰਟ ਦੇ ਵਿੱਚ ਤਾਂ ਕਹਿੰਦੇ ਸ਼ਰਾਬ ਦਾ ਜ਼ਿਕਰ ਨਹੀਂ ਹੈ ਕੋਈ।
ਹਾਂ, ਆਪਾਂ ਵੀ ਡਾਊਨਲੋਡ ਕੀਤੀ ਸੀਗੀ ਜੀ।
ਤੇ ਆਪਾਂ ਹੁਣ ਜੀ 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 ਲਾਲੀ ਸਾਹਿਬ ਕਹਿੰਦੇ ਕਿ ਇਹ ਗੱਲ ਕੋਰੀ ਝੂਠ ਲੱਗਦੀ ਹੈ, ਹਜ਼ਮ ਨਹੀਂ ਹੋ ਰਹੀ। ਖੈਰ ਭਾਈ ਹੁਣ ਆਪਾਂ ਇਹਦੇ 'ਚ ਤਾਂ ਕੁਛ ਆਪਣੇ ਵੱਲੋਂ ਕੁਛ ਕਹਿ ਨਹੀਂ ਸਕਦੇ, ਜੋ ਚੀਜ਼ਾਂ ਸਾਹਮਣੇ ਆ ਉਹਦੇ ਆਧਾਰ 'ਤੇ ਸਾਰੀ ਗੱਲ ਦੋਨੇ ਪੱਖਾਂ ਦੀ ਹੋ ਗਈ ਆ। ਪੁਲਿਸ ਦੀ ਗੁੰਡਾਗਰਦੀ ਹੈ ਕਹਿੰਦੇ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਅੰਮ੍ਰਿਤਪਾਲ ਸਿੰਘ ਜੀ ਕਹਿ ਰਹੇ ਨੇ। ਖੈਰ ਦੇਖੋ ਜੀ ਇਹਦੇ 'ਚ ਹੁਣ ਕੀ ਅੱਗੇ ਸਾਹਮਣੇ ਆਉਂਦਾ ਹੈ, ਜਿਵੇਂ ਪਹਿਲਾਂ ਮੈਂ ਕਿਹਾ ਸੀ ਵੀ ਨਖੇੜਾ ਕਿਵੇਂ ਹੁੰਦਾ ਤੇ ਨਿਬੇੜਾ ਕਿਵੇਂ ਹੁੰਦਾ। ਆਪਾਂ ਅਗਲੀ ਖਬਰ 'ਤੇ ਚੱਲੀਏ ਮਿੰਟੂ ਜੀ। ਇਹ ਖਬਰ ਵੀ ਚਲੋ ਪਟਿਆਲੇ ਤੋਂ ਥੋੜ੍ਹੀ ਜਿਹੀ ਅਗਾਂਹ ਜਾ ਕੇ ਮੁਹਾਲੀ ਦੀ ਹੈ, ਉੱਥੋਂ ਦੇ ਮਟੌਰ ਏਰੀਏ ਦੀ ਹੈ। ਕਹਿੰਦੇ ਕਿ ਇੱਕ ਮੋਮੋਜ਼ ਵਾਲੀ ਫੈਕਟਰੀ 'ਤੇ ਜਾਂ ਦੁਕਾਨ 'ਤੇ ਕਹਿ ਲਓ ਕਿ ਰੇਡ ਪਈ ਅਤੇ ਫਰਿੱਜ ਦੇ ਵਿੱਚੋਂ ਕੁੱਤੇ ਦਾ ਕੱਟਿਆ ਹੋਇਆ ਸਿਰ ਮਿਲ ਗਿਆ ਉੱਥੋਂ। ਇਸ ਚੀਜ਼ ਨੇ ਬੜਾ ਉੱਥੇ ਰੌਲਾ ਪੈ ਗਿਆ, ਵਿਵਾਦ ਪੈ ਗਿਆ। ਸਵਾਲ ਇਹ ਹੁਣ ਉੱਠਦਾ ਕਿ ਉਹ ਮੋਮੋਜ਼ ਦੇ ਵਿੱਚ ਇਹ ਵਰਤਦੇ ਸੀਗੇ ਜਾਂ ਫਿਰ ਉਹ ਤਾਂ ਆਪ ਦਾ ਇੱਕ ਤਰਕ ਦੇ ਰਿਹਾ ਕਿ ਭਾਈ ਸਾਡੇ ਇੱਥੇ ਕੁਛ ਕਰਿੰਦੇ ਨੇ ਉਹ ਇਹਨੂੰ ਖਾਂਦੇ ਆ। ਇਹ ਕੀ ਮਸਲਾ ਹੈ ਜੀ? ਕਿੱਥੇ ਹੁਣ ਕਿਤੇ ਨਹੀਂ ਸੇਵੇ ਤੇ ਕਹਿੰਦੇ ਕਈ ਥਾਂ 'ਤੇ
ਨਹੀਂ, ਉਹ ਕਰਿੰਦੇ ਕਿੱਥੋਂ ਆਏ ਜਿਹੜੇ ਕੁੱਤੇ ਖਾਂਦੇ ਨੇ? ਤੇ ਇਹੋ ਜਿਹੇ ਕਰਿੰਦੇ ਹੋਰ ਲਿਆਈਏ ਨਾ, ਹਜ਼ਾਰ ਦੋ ਹਜ਼ਾਰ ਕੁੱਤੇ ਖਾ ਕੇ ਮੁਕਾਓ ਸਾਡੇ।
ਵੇਖੋ ਤੇ ਹੂੰ ਸਹੀ ਹੈ, ਕੁੱਤਿਆਂ ਦੀ ਵੱਡੀ ਸਮੱਸਿਆ।
ਤੇ ਮੇਨਕਾ ਇਹਨਾਂ ਨੇ ਇਧਰੋਂ ਤੇ ਸ਼ਾਇਦ ਸੌਖਿਆਂ ਬਚ ਜਾਣਾ ਸੀ, ਮੇਨਕਾ ਗਾਂਧੀ ਨੇ ਪਰਚਾ ਕਟਾ ਦੇਣਾ ਜੀ ਇਹਨਾਂ ਤੇ।
ਹੂੰ ਬਿਲਕੁਲ।
ਮੇਨਕਾ ਗਾਂਧੀ ਨੇ ਇਹ ਇਹਨਾਂ ਦੀ ਸਜ਼ਾ ਹੋਰ ਵੱਧ ਜਾਣੀ ਆ। ਮਿਲਾਵਟ ਦਾ ਤਾਂ ਮਾਮਲਾ ਹੀ ਮਾਮੂਲੀ ਹੈ ਪੰਜਾਬ ਦੇ ਵਿੱਚ।
ਹੂੰ ਅਕਸਰ ਹੀ ਹੁੰਦੀ ਰਹਿੰਦੀ ਹੈ।
ਕੀ ਇਹ ਕੁਝ ਹਜ਼ਾਰ ਰੁਪਈਆ ਜੁਰਮਾਨਾ ਆ, ਕੋਈ ਜ਼ਮਾਨਤ ਹੋ ਜਾਂਦੀ ਹੈ।